ਹੋ ਗਏ ਮਿੱਤਰੋ, ਨਵੇਂ ਵਲੋਗ 'ਚ ਸਵਾਗਤ ਆ। ਤੇ ਅੱਜ ਆਪਾਂ ਮੋਟਰ ਬਦਲਣੀ ਆ ਖੇਤ ਵਾਲੀ, ਤੇ ਆਪਾਂ ਮੋਟਰ ਲੈਣ ਚੱਲੇ ਆਂ ਵੀ ਸ਼ਹਿਰੋਂ, ਤੇ ਚੱਲਦੇ ਆਂ ਆਪਾਂ। ਹਾਂ, ਕਿਵੇਂ ਆ? ਕਿੱਥੇ ਆਉਣਾ ਆ? ਮੋਟਰ ਬਦਲਣ ਲੱਗਿਆ ਅੱਜ। ਆਇਆ ਆਇਆ ਉਧਰ ਕਾਲੇ ਕੀ।
ਹੈ? ਆਉਣਾ ਫਿਰ ਮੈਂ।
ਕੋਰੇ ਨੂੰ ਵੀ ਲੈ ਆਈ, ਕੋਰੇ ਚਾਚੇ ਨੂੰ ਵੀ ਨਾਲ।
ਕੀ ਲਾਉਣਾ?
ਕੋਰੇ ਚਾਚੇ ਨੂੰ ਵੀ ਨਾਲ ਲੈ ਆਈ।
ਲੈ ਆਉਂਗਾ।
ਠੀਕ।
ਕੋਰੇ ਨੂੰ?
ਹਾਂ।
ਅੱਜ ਬਣਾਈਏ ਫਿਰ ਵਲੌਗ।
ਹਾਂ, ਬਣੀ ਜਾਂਦਾ। ਧੋ ਦਾ ਮੋਟਰਸਾਈਕਲ ਫਿਰ ਐ।
ਚੱਕ ਤੇ ਗੱਲ।
ਠੀਕ ਆ, ਮੀਂਹ ਨਾ ਆ ਜੇ ਹੁਣ। ਹੈਂ? ਮੀਂਹ ਨਾ ਆ ਜੇ ਹੁਣ।
ਨਹੀਂ ਹੁੰਦਾਗਾ।
ਨਹੀਂ ਹੁੰਦਾ।
ਹੁਣ ਇੱਕ ਨੇ ਧੋਤਾ। ਉਹ ਤੂੰ ਗਿਆ ਨਹੀਂ ਨਾ, ਚੱਲੀਏ ਫਿਰ ਆਪਾਂ। ਚੱਲ ਵੜਦੇ।
ਲਓ ਵੀ ਮਿੱਤਰੋ, ਆਪਾਂ ਕੈਨ ਫੁੱਲ ਕਰਾ ਲਿਆ ਡੀਜ਼ਲ ਦਾ। ਜਾ ਕੇ ਟਰੈਕਟਰ 'ਚ ਪਾ ਕੇ ਤੇ ਚੱਲਦੇ ਆ ਬਾਜ਼ਾਰ ਨੂੰ। ਤੇ ਲੈ ਕੇ ਆਉਂਦੇ ਮੋਟਰ। ਆਹੋ, ਪਤਾ ਲੱਗੇ ਮੁੰਡਾ ਨਾਨਕੀ ਆਇਆ ਵਾ। ਆ ਗੇੜਾ ਵੀ ਕਢਾ ਕੇ ਲਿਆਉਣਾ ਤੇਰਾ ਸ਼ਹਿਰ 'ਚ, ਠੀਕ ਆ? ਟਰੈਕਟਰ ਤੇ ਲੈ ਕੇ ਚੱਲਾਂਗੇ ਤੈਨੂੰ। ਲਓ ਮਿੱਤਰੋ, ਆਪਾਂ ਹੁਣ ਟਰੈਕਟਰ 'ਚ ਡੀਜ਼ਲ ਪਾ ਲਈਏ ਤੇ ਫਿਰ ਮਿਲਦੇ ਆ ਆਪਾਂ ਅੱਗੇ ਜਾ ਕੇ। ਰੋਟੀ ਰਾਟੀ ਖਾ ਕੇ ਜਾਂਦੇ ਆ ਸ਼ਹਿਰ ਨੂੰ। ਤੇ ਇਹਦਾ ਵੀ ਆਪਾਂ ਮੋਡੀਫਿਕੇਸ਼ਨ ਛੇਤੀ ਕਰਨੀ ਸ਼ੁਰੂ। ਇੱਕ ਤਾਂ ਇਹਦੇ ਆਪਾਂ ਬੰਪਰ ਲਵਾਉਣਾ ਵੱਡਾ, ਤੇ ਆਪਾਂ ਟਾਇਰ ਵੱਡੇ ਪਵਾਉਣੇ ਆ, ਤੇ ਬਾਕੀ ਜਿਵੇਂ ਇਹਨੇ ਮਿਊਜ਼ਿਕ ਸਿਸਟਮ ਵੀ ਆਪਾਂ ਚੇਂਜ ਕਰਾਂਗੇ, ਵੱਡਾ ਲਵਾਵਾਂਗੇ ਓਵਲਾਂ ਵਾਲਾ। ਬਾਕੀ ਵੇਹਨੇ ਆ ਕੀ ਬਣਦਾ। ਆ ਵੀ ਰਹੀ ਟੈਂਕੀ ਮਾਮਾ ਮਗਰ, ਮਾਮਾ ਆ ਰਹੀ ਟੈਂਕੀ ਇਹਦੀ। ਕੀ ਡਾਈ ਯਾਰ, ਇਹ ਰੱਖੀ ਦੀ ਹੁੰਦੀ ਹੈ, ਡਾਈ ਦੀ ਨਹੀਂ ਹੁੰਦੀ। ਤਾਂ ਨੂੰ ਮਾੜੀ ਖਿੱਚ, ਮਾੜੀ ਜਿਹੀ ਪਾ। ਚੱਲ ਓਏ। ਥੋੜੀ ਜਿਹੀ ਬਣਾ ਕੇ ਕਰਦੀਂ ਬੰਦ।
ਦੋ ਤਿੰਨ।
ਲਓ ਵੀ ਮਿੱਤਰੋ, ਟਰੈਕਟਰ 'ਚ ਆਪਾਂ ਡੀਜ਼ਲ ਪਾਉਣ ਲੱਗ ਗਏ ਤੇ ਡੀਜ਼ਲ ਪਾ ਕੇ ਮਿਲਦੇ ਆ ਤੁਹਾਨੂੰ। ਆਇਆ ਉਤਰਿਆ ਥੱਲੇ। ਲਓ ਵੀ ਮੋਟਰ ਰੱਖ ਲਈ ਆ ਤੇ ਹੁਣ ਲਓ ਵੀ ਚੋਬਰ ਕਹਿੰਦੇ ਖੇਤ ਆ ਗਏ ਆ। ਕਿਵੇਂ ਆ?
ਵਧੀਆ।
ਕੀ ਗੱਲ, ਡਰ ਸੰਗਦਾ ਜੇ ਕਾਹਤੋਂ ਆ? ਹੈਂ? ਇਹ ਵੀ ਯਾਰ ਪਤਾ ਨਹੀਂ ਕੀ ਗੱਲ ਆ। ਉਧਰ ਡੈਡੀ ਕਹਿੰਦੇ ਸਬਜ਼ੀ ਲਾਈ ਜਾਂਦਾ। ਲਓ ਵੀ ਗਵਾਂਢੀ ਕਹਿੰਦੇ ਆਲੂ ਪੱਟੀ ਜਾਂਦੇ ਆ ਇੱਧਰ। ਪਰਾਂ ਗੱਲ ਆ ਟੁੱਟਣ। ਵਿਚਾਲੇ ਟੁੱਟਣ ਲਈ ਜਾਂਦਾ ਪੱਟੂ, ਰੋੜੇ ਮਾਰੀ ਜਾਂਦਾ ਬਈ ਉਹਨਾਂ ਦੇ। ਕਹਿੰਦੇ ਤੂੰ ਸਾਡੇ ਖੇਤ ਆ ਕੇ ਬੀੜੀ ਕਿਉਂ ਪੀ ਰਿਹਾ, ਹਨਾ?
ਆ ਵੱਡੇ ਬਜ਼ੁਰਗ ਦੀ ਮੱਟੀ ਬਣਾਈ ਹੈ।
ਲਓ ਵੀ ਚੋਬਰ ਕਹਿੰਦੇ ਹੁਣ ਘਰੇ ਚੱਲਿਆ, ਪੂਤਨਾ ਘਰੇ ਨਾਲ ਲਾਉਣਾ। ਹੋਰ ਫਿਰ ਚੋਬਰਾ ਹੈਟਾਂ। ਇਹ ਯਾਰ ਥੋੜਾ ਫਸਦਾ ਯਾਰ, ਇਹ ਆਪਾਂ ਸੰਗ ਖੋਲਣੀ ਆ ਆਪਾਂ। ਚਲੋ ਆਪਾਂ ਪੂਤਨਾ ਚੱਕ ਲਈਏ ਤੇ ਉਧਰ ਆਪਣਾ ਟਰੈਕਟਰ ਤੁਹਾਨੂੰ ਨੇੜੇ ਆ ਕੇ ਵਿਖਾਉਂਦੇ ਆ। ਜਾਂਦੀ ਆ ਨਾ 60 ਤੇ, 60 ਤੇ ਜਾਂਦੀ ਆ। ਲਓ ਵੀ ਪੂਤਨਾ ਲਿਆ ਤੇ ਘਰੇ ਆ ਗਏ ਤੇ ਇੱਧਰ ਟਰੈਕਟਰ ਵੀ ਮਸ਼ੀਨ ਪਾ ਕੇ ਲਿਆ ਮਗਰ। ਕੀ ਹੋ ਗਿਆ? ਨਾਲ ਨੂੰ ਆ ਗਿਆ ਆਪਾਂ ਵੇਖ ਲਾ, ਆਪਾਂ ਨੂੰ ਪਈ ਤੇ ਮਿਲੇ ਸੀ ਇਹ। ਮੱਛਰ ਉਤਰਦਾ ਹੀ ਨਹੀਂ ਟਰੈਕਟਰ ਤੋਂ। ਲਓ ਵੀ ਮਿੱਤਰੋ, ਮਸ਼ੀਨ ਕਰ ਲਈ ਓਕੇ ਸੈੱਟ ਜਾਵਾਂ। ਹੁਣ ਕੱਢਦੇ ਆ ਆਪਾਂ ਤੇ ਮੈਂ ਦਾ ਬਾਅਦ ਚੋਂ ਆਪਾਂ ਮਟਰ ਕੱਢ ਲਈਏ। ਕੀ ਹੋ ਗਿਆ?
ਭਰਾ ਪਰਾਂ ਹੀ ਹੋਇਆ, ਸਿਰ ਸੁੱਟ ਵੱਜੂਗੀ ਐਵੇਂ।
ਮੱਛਰ ਤਾਂ ਬਹਿ ਗਿਆ ਨਾ, ਹੰਭ ਗਿਆ। ਵਾਹਿਗੁਰੂ।
ਕੋਈ ਨਹੀਂ।
ਹੈ।
ਤੂੰ ਬਣ ਡਰਾਈਵਰ, ਇਹਨੇ ਤਾਂ ਮਸ਼ੀਨ ਨਹੀਂ ਚਲਾਉਣੀ ਆਉਂਦੀ।
ਵੱਜ ਗਿਆ ਫਿਰ।
ਰੇਸ ਫੁੱਲ ਕਰਿਆ।
ਇੱਕ ਮਿੰਟ ਖਿੱਚ ਕੇ
ਉਹ ਤਾਂ ਮੈਨੂੰ ਬੰਦ ਡਰਾਈਵਰ ਜਾਂਦੀ ਵੇਖ 100 110।
ਮਿੰਟਾਂ ਹੀ ਕੱਢਦਾ ਜਾਣਾ ਜਾਂ ਤਾਂ ਮੋਟਰ ਨਿਕਲ ਜੂਗੀ ਜਾਂ ਨਿਕਲਦੀ ਨਹੀਂ ਨਾ। ਹੁਣ ਕੀਤੀ ਰੇਸ ਹਨਾ। ਇਹਨੂੰ ਐ ਲੈ ਜਾ ਠੀਕ ਓਏ, ਇੱਧਰ ਦੀ ਲੈ ਆਏ, ਹੌਲੀ ਹੌਲੀ ਲਈ ਚੱਲੀ।
ਨਾ ਨਹੀਂ, ਇੱਧਰ ਵੀ ਆ ਜਾ।
ਇਹਦੇ ਪੈਪਾਂ ਰੱਖਣੀਆਂ।
ਕੋਈ ਨੀ, ਮੈਂ ਕਸ਼ਮੀਰ ਆਏ ਲੈ ਆਉਣਾ।
ਲੱਗੀ ਹੈ।
ਉਹ ਜੀਤੇ ਉਹਦਾ ਚੇਤਾ ਰੱਖਿਓ, ਜੋੜ ਲਾ ਕੇ ਜੂੜੀਅਰ ਲਾਉਣੇ ਆ। ਉਹ ਜੋੜ
ਲਓ ਵੀ ਮਿੱਤਰੋ, ਗੁਰਲੀਨ ਵੀ ਆ ਗਿਆ ਕਹਿੰਦੇ।
ਹੋਰ ਜੀ।
ਇਹਨੂੰ ਤਾਂ ਪਛਾਣ ਚੋਬਰ ਨੂੰ। ਕਹਿੰਦਾ ਮੈਂ ਚਲਾਉਣੀ ਅੱਜ ਸਕੂਟਰੀ।
ਬਹੁਤ ਨਜ਼ਾਰਾ ਆ ਰਿਹਾ।
ਆਨੰਦ ਪੂਰਾ।
ਪੂਰਾ ਆਨੰਦ। ਗੋਡੇ ਨਿਕਲ ਕੇ ਆਉਂਦੇ ਹੁੰਦੇ ਤੇ ਖੇਤ, ਮੈਂ ਕਿਹਾ ਹੁਣ ਇੱਥੇ ਹੀ ਜਾਊਂ।
ਉਹ ਕਹਿੰਦਾ ਟਰੱਕ ਅੱਜ ਬਾਹਰ ਕੱਢੀ ਖੜੇ ਆ, ਜਾਣਾ ਤਾਂ ਨਹੀਂ ਕਿਤੇ ਅੱਜ ਉਹਨਾਂ ਨੇ।
ਜਾਣਾ ਹੋਊ ਇਹਨਾਂ ਨੇ ਯਾਰ, ਕੀੜੇ ਕੂੜੇ ਤੇ ਚੱਲੇ ਹੋਣੇ ਆ।
ਉਹ ਰਿਹਾ ਵੀ ਗੁਰਲੀਨ ਦਾ ਘਰ, ਉਹ ਬਾਹਰ ਖੁੱਲਾ।
ਉਹ ਰਿਹਾ ਹਾਲੈਂਡ ਖੜਾ।
ਬਾਈ ਚੋਬਰ ਸੈਂਡਵਿਚ ਖਾਈ ਜਾਂਦਾ ਚੋਬਰ ਹੈ।
ਬਾਰੀਆਂ ਦੇ ਵਿੱਚ ਦੋ ਕੁ ਮੋਗਰੇ ਜਿਹੇ ਨਾ ਛਡਾ ਦਈਏ।
ਗਿੱਲੀ ਵੀ ਆਇਆ ਵਾ ਗਿੱਲੀ ਹੈ। ਹੈ ਗਿੱਲੀ ਓਏ, ਕਿਵੇਂ ਆ?
ਇਹ ਛਡਾ ਦਾਂਗੇ, ਹਵਾ ਹੀ ਨਿਕਲਦੀ ਰਹੂਗੀ।
ਮਸਰਾ
ਇਹ ਟੈਟ ਦੀ, ਇਹ ਟੈਟ ਦੀ ਛਡਾ
ਖਾਲਾ ਗਿੱਲੀ, ਬਿੱਠਾ ਕਾਹਤੋਂ ਆ?
ਤੇ ਪਰ ਕਰੇ ਦੂਜੀਆਂ ਹੀ।
ਸੁੱਕੇ ਖਾਣ ਦਾ ਕੀ ਫਾਇਦਾ ਯਾਰ, ਲਾ ਕੇ ਖਾਵੇ।
ਆ ਸੁੱਕੀ ਖਾਈ ਜਾਂਦਾ ਦੀਪੂ। ਹਾਂ ਬਈ ਗਿੱਲੀ, ਕਿਵੇਂ ਆ? ਰੀਲਾਂ ਵੇਖੀ ਜਾਂਦਾ ਚੋਬਰ ਹੈ।
ਰੀਲਾਂ ਨਹੀਂ, ਆਈਡੀ ਮੰਗਦਾ ਕੁੜੀ।
ਹੋਰ।
ਮੰਨ ਲਾ ਪੱਕਾ ਬੰਦ ਕਰਨਾ। ਫਿਰ ਇੱਥੋਂ ਇੱਥੋਂ ਹੀ ਬੰਦ ਹੋਇਆ ਕਰੂਗਾ, ਵਿਚਾਲੇ ਹੋਇਆ ਕਰੂਗਾ। ਹੈਂ?
ਵਿਚਾਲੇ ਆਫ ਆ ਹੋਵੇ।
ਤਾਂ ਨੂੰ, ਤਾਂ ਨੂੰ ਉੱਪਰ ਨੂੰ।
ਤਾਂ ਨੂੰ ਮੈਨੂਅਲ, ਥੱਲੇ ਆਟੋ। ਹਾਂ ਬਈ ਗਿੱਲੀ, ਆਏ ਆ। ਹਾਂ।
ਭਰਾਵਾ, ਹਰੇਕ ਗੱਲ ਤੇ ਵਲੌਗ ਬਣਾਉਣ ਲੱਗ ਗਿਆ।
ਬਣਾਉਣਾ ਹੀ, ਵਲੌਗ ਦਾ ਕੰਮ ਹੀ ਇਹ ਹੁੰਦਾ।
ਕਿੱਥੇ?